ਅਕਾਲੀ ਦਲ ਨੂੰ ਉੱਥੇ ਵੱਡਾ ਝਟਕਾ ਲੱਗਿਆ ਹੈ ਅੱਜ ਅਕਾਲੀ ਦਲ ਦੇ ਸਾਬਕਾ ਵਿਧਾਇਕ ਅਤੇ ਲੰਬਾ ਸਮਾਂ ਅਕਾਲੀ ਦਲ ਪਾਰਟੀ 'ਚ ਰਹੇ ਹਰਮੀਤ ਸਿੰਘ ਸੰਧੂ ਜੋ ਕਿ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜ ਚੁੱਕੇ ਨੇ ਵਿਧਾਨ ਸਭਾ ਦੇ ਸੈਸ਼ਨ ਤੋਂ ਬਾਅਦ ਇਹ ਬੇਹੱਦ ਵੱਡੀ ਅਪਡੇਟ ਹੈ ਬੇਸ਼ੱਕ ਹਰਮੀਤ ਸਿੰਘ ਸੰਧੂ ਜਿਹੜੇ ਕੀ ਕੁਝ ਸਮਾਂ ਪਹਿਲਾਂ ਆ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਚੁੱਕੇ ਸਨ ਪਰ ਉਹ ਲਗਾਤਾਰ ਤਿੰਨ ਵਾਰ ਇਸ ਹਲਕੇ ਤੋਂ ਵਿਧਾਇਕ ਰਹੇ ਨੇ ਇੱਕ ਵਾਰ ਆਜ਼ਾਦ ਤੌਰ ਤੇ ਜਿੱਤੇ ਤੇ ਫਿਰ ਦੋ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਟਿਕਟ ਤੇ ਉਹ ਐਮਐਲਏ ਬਣੇ ਸੀ ਅੱਜ ਇਹ ਪਾਰਟੀ ਦੇ ਲਈ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ ਕਿਉਂਕਿ ਆਮ ਆਦਮੀ ਪਾਰਟੀ ਚ ਉਹ ਸ਼ਾਮਲ ਹੋ ਚੁੱਕੇ ਨੇ ਗੌਰਤਲ ਬਹਿਕ ਤਰਨਤਾਰ ਤੋਂ ਜਿਹੜੇ ਵਿਧਾਇਕ ਕਸ਼ਮੀਰ ਸਿੰਘ ਜਿਹੜੇ ਕਿ ਪਿਛਲੇ ਦਿਨਾਂ ਦੇ ਅੰਦਰ ਫਾਤ ਹੋ ਗਏ ਤੇ ਇਸ ਭਾਵਕ ਤੌਰ ਤੇ ਇੱਕ ਬਾਈ ਇਲੈਕਸ਼ਨ ਜਿਹੜੀ ਆ ਪੰਜਾਬ ਦੇ ਅੰਦਰ ਖੜੀ ਹੋ ਗਈ ਹੈ ਬੇਸ਼ੱਕ ਆਮ ਆਦਮੀ ਪਾਰਟੀ ਨੇ ਅਧਿਕਾਰਕ ਤੌਰ ਤੇ ਤਾਂ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਹੈ ਪਰ ਜਦੋਂ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਸਿੰਘ ਮਾਨ ਅਤੇ ਮਨੀਸ਼ ਸੋਧਿਆ ਹੋਰਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੀ ਜੁਆਇਨਿੰਗ ਕਰਵਾਈ ਜਾਂਦੀ ਹੈ ਤਾਂ ਸਿਆਸੀ ਖੇਮੇ ਚ ਇਹ ਚਰਚਾ ਜ਼ੋਰਾਂ ਤੇ ਹੈ ਕਿ ਹਰਮਿੰਦਰ ਸਿੰਘ ਸੰਧੂ ਜਿਹੜੇ ਨੇ ਇਸ ਜ਼ਿਮਨੀ ਚੌਂਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ ਤਾਂ ਤਰਨਤਾਰਨ ਹਲਕੇ ਦੇ ਨਾਲ ਇਹ ਸਬੰਧ ਰੱਖਦੇ ਨੇ ਹੁਣ ਤੱਕ ਤਿੰਨ ਵਾਰ ਇਹ ਵਿਧਾਇਕ ਰਹੇ ਚੁੱਕੇ ਨੇ ਇੱਕ ਵਾਰ ਇਲੈਕਸ਼ਨ ਪਿਛਲੀ ਵਾਰ ਇਹ ਇਲੈਕਸ਼ਨ ਹਾਰ ਗਏ ਸੀ ਪਰ ਦੂਜੇ ਦਰਜੇ ਤੇ ਇਹ ਰਹੇ ਨੇ ਔਰ ਅਕਾਲੀ ਦਲ ਦੇ ਲਈ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ ਥੋੜੀ ਦੇਰ ਪਹਿਲਾਂ ਬੇਸ਼ੱਕ ਇਹਨਾਂ ਨੇ ਕੁਝ ਚਿਰ ਪਹਿਲਾਂ ਅਸਤੀਫਾ ਦੇ ਦਿੱਤਾ ਸੀ ਮੁੱਢਲੀ ਮੈਂਬਰਸ਼ਿਪ ਤੋਂ ਪਰ ਸੁਭਾਵਿਕ ਤੌਰ ਤੇ ਕਿ ਆਮ ਆਦਮੀ ਪਾਰਟੀ ਨੇ ਸਿਆਸੀ ਤੌਰ ਤੇ ਦਾਅ ਖੇਡਣ ਦੀ ਕੋਸ਼ਿਸ਼ ਕੀਤੀ ਹੈ ਕਿ ਇੱਕ ਉਮੀਦਵਾਰ ਜਿਹੜਾ ਪਹਿਲਾਂ ਵਿਧਾਇਕ ਰਹਿ ਚੁੱਕਿਆ ਹੈ ਤੇ ਜਿਹੜੇ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਦੂਜੇ ਨੰਬਰ ਤੇ ਰਿਹਾ ਤਾਂ ਕਿਉਂ ਨਾ ਉਸ ਉਮੀਦਵਾਰ ਨੂੰ ਚੁਣਿਆ ਜਾਵੇ ਬੇਸ਼ੱਕ ਚੋਣ ਅਜੇ ਐਲਾਨ ਨਹੀਂ ਕੀਤੀ ਗਈ ਹੈ ਪਰ ਆਮ ਆਦਮੀ ਪਾਰਟੀ ਨੇ ਪਹਿਲਾਂ ਤੋਂ ਤਿਆਰੀ ਇਸ ਗੱਲ ਦੀ ਕਰ ਲਈ ਹੈ ਜਿਸ ਤੇ ਚੱਲਦੇ ਆ ਸਿਆਸੀ ਖੇਮੇ 'ਚ ਇਹ ਮੰਨਿਆ ਜਾ ਰਿਹਾ ਹੈ ਹੈ ਕਿ ਆਉਣ ਵਾਲੀ ਬਾਏ ਇਲੈਕਸ਼ਨ ਜਦੋਂ ਖੜੀ ਹੁੰਦੀ ਆ ਤਾਂ ਸੁਭਾਵਿਕ ਤੌਰ ਤੇ ਆਮ ਆਦਮੀ ਪਾਰਟੀ ਹਰਮੀਤ ਸਿੰਘ ਸੰਧੂ ਨੂੰ ਆਪਣਾ ਉਮੀਦਵਾਰ ਐਲਾਨ ਕਰ ਸਕਦੀ ਆ ਤੇ ਇਸ ਵੇਲੇ ਦੀ ਬੇहद ਅਹਿਮ ਖਬਰ ਹੈ ਕਿ ਹਰਮੀਤ ਸਿੰਘ ਸੰਧੂ ਜੋ ਕਿ ਆਮ ਆਦਮੀ ਪਾਰਟੀ ਚ ਸ਼ਾਮਲ ਹੋ ਗਏ ਨੇ ਇੱਕ ਵਾਰ ਆਜ਼ਾਦ ਤੌਰ ਤੇ ਜਿੱਤੇ ਕੁਝ ਸਮਾਂ ਪਹਿਲਾਂ ਇਕਲਿਦਲ ਤੋਂ ਅਸਤੀਫਾ ਦਿੱਤਾ ਸੀ ਔਰ ਵਿਧਾਨ ਸਭਾ ਦੇ ਸੈਸ਼ਨ ਤੋਂ ਬਾਅਦ ਇਹ ਪਾਰਟੀ ਦੇ ਵਿੱਚ ਹਰਮੀਤ ਸਿੰਘ ਸੰਧੂ ਦੀ ਐਂਟਰੀ ਹੋਈ ਆ ਮੁੱਖ ਮੰਤਰੀ ਦੇ ਵੱਲੋਂ ਉਹਨਾਂ ਦੀ ਸ਼ਮੂਲੀਅਤ ਕਰਵਾਈ ਗਈ ਆ ਅਮਦ ਮੀ ਪਾਰਟੀ ਚ ਸ਼ਾਮਲ ਹੁੰਦੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਹਰਦੀਪ ਸਿੰਘ ਡਿੰਪੀ ਢਿਲੋਂ ਵੀ ਨਾਲ ਮੌਜੂਦ ਨੇ ਲੰਬਾ ਸਮਾਂ ਅਕਾਲੀ ਦਲ ਪਾਰਟੀ ਚ ਇਹਨਾਂ ਨੇ ਅਹਿਮ ਭੂਮਿਕਾ ਨਿਭਾਈ ਆ ਤਰਨ ਤਨ ਹਲਕੇ ਦੇ ਨਾਲ ਇਹ ਸਮੱਧ ਰੱਖਦੇ ਨੇ ਜਿਸ ਤਰ੍ਹਾਂ ਕਿ ਪਹਿਲਾਂ ਵੀ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ 2007 ਤੇ 2012 ਦੇ ਵਿੱਚ ਅਕਾਲੀ ਦਲ ਦੀ ਟਿਕਟ ਤੇ ਇਹ ਐਮਐਲਏ ਬਣੇ ਸੀ 2017 ਤੇ 2022 ਦੀ ਵਿਧਾਨ ਸਭਾ ਚੋਣ ਹਰਮੀਤ ਸਿੰਘ ਸੰਧੂ ਹਾਰ ਗਏ ਸਨ ਔਰ ਇੱਕ ਵਾਰ ਆਜ਼ਾਦ ਉਮੀਦਵਾਰ ਦੇ ਤੌਰ ਤੇ ਵੀ ਇਹਨਾਂ ਨੇ ਚੋਣ ਜਿੱਤੀ ਸੀ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਮਨੀਸ਼ ਸ਼ੋਧਿਆ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਅਰਵਿੰਦ ਕੇਜਰੀਵਾਲ ਸਾਹਿਬ ਔਰ ਸਮੁੱਚੀ ਲੀਡਰਸ਼ਿਪ ਇੱਥੇ ਬੈਠੀ ਆ ਔਰ ਪੂਰੇ ਪ੍ਰੈਸ ਵਾਲੇ ਸਾਰਨਾ ਪਹਿਲਾ ਮੈਂ ਸਤਕਾਰ ਨਾਲ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਸਵਾਲ ਵੀ ਪੁੱਛਣੇ ਆ ਤੇ ਮੈਂ ਉਹਨਾਂ ਦਾ ਜਵਾਬ ਵੀ ਦੇਣਾ ਤਿੰਨ دہਾਕਿਆਂ ਤੋਂ ਤਕਰੀਬਨ ਤਿੰਨ دہਾਕੇ ਹੋ ਗਏ ਕਿ ਮੈਂ ਪੋਲਿਟਿਕਸ ਦੇ ਵਿੱਚ ਪੈਰ ਰੱਖਿਆ ਨੂੰ ਔਰ ਮੈਂ ਇਹ ਵੀ ਜ਼ਿਕਰ ਕਰਨਾ ਚਾਹੁੰਦਾ ਕਿ ਸਾਰਨੋਂ ਪਹਿਲਾਂ ਮੈਂ 2002 ਦੇ ਵਿੱਚ ਇੰਡੀਪੈਂਡੈਂਟ ਇਲੈਕਸ਼ਨ ਤਰਨਤਾਰਨ ਦੇ ਵਿੱਚ ਲੜੀ ਸੀ ਸੀਮ ਸਾਬ ਔਰ ਇੰਨਾ ਪਿਆਰ ਇੰਨਾ ਸਤਕਾਰ ਦਿੱਤਾ ਪਬਲਿਕ ਨੇ ਜਨਤਾ ਨੇ ਮੇਰੇ ਭਰਾਵਾਂ ਨੇ ਮੇਰੇ ਵੀਰਾਂ ਨੇ ਸਾਡੀਆਂ ਮਾਵਾਂ ਨੇ ਸਾਡੀਆਂ ਭੈਣਾਂ ਨੇ ਇੰਨਾ ਸਤਕਾਰ ਦਿੱਤਾ ਕਿ ਤਕਰੀਬ ਤਕਰੀਬਨ ਤਕਰੀਬਨ ਉਦੋਂ بڑے ਵੱਡੇ ਦੇ ਗੱਜ ਜਿਹੜੇ ਸੀਐਮ ਲੈਵਲ ਦੇ ਸੀਐਮ ਦੇ ਕੋਈ ਪੁੱਤ ਸੀ ਕੋਈ ਸੀਐਮ ਦੀ ਬਰਾਬਰੀ ਕਰਦਾ ਸੀ ਬ੍ਰਹਮਪੁਰਾ ਸਾਹਿਬ ਔਰ ਸਬ ਪ੍ਰਤਾਪ ਸਿੰਘ ਕੈਰੋਂ ਦਾ ਬੇਟਾ ਛੋਟਾ ਬੇਟਾ ਗੁਰਿੰਦਰ ਕੈਰੋਂ ਉਹ ਕਾਂਗਰਸ ਦੀ ਟਿਕਟ ਤੋਂ ਸੀ ਮੈਂ ਕਈ ਵਾਰਾਂ ਪ੍ਰੈਸ ਨੂੰ ਕੋਈ ਗੱਲ ਜਿਹੜੀ ਹੈ ਰਹਿ ਨਾ ਜਾਵੇ ਮੈਂ ਜ਼ਿਕਰ ਕਰਨਾ ਚਾਹੁੰਦਾ ਔਰ ਇਨੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਮਿਹਰ ਹੋਈ ਉਸ ਪਰਮਾਤਮਾ ਦੀ ਮਿਹਰ ਹੋਈ ਕਿ ਤਕਰੀਬਨ ਤਰੀਗਵਨ 7000 ਵੋਟ ਨਾਲ ਜਨਤਾ ਨੇ ਫਤਵਾ ਦਿੱਤਾ ਔਰ ਮੈਨੂੰ ਜਿਤਾਇਆ ਇੰਡੀਪੈਂਡੈਂਟ ਉਤੋਂ ਬਾਅਦ ਹਾਲਾਤ ਬਦਲੇ ਇੱਕ ਮੰਚ ਜਜ਼ਬਾ ਸੀ ਜਿਵੇਂ ਸੀਐਮ ਸਾਹਿਬ ਨੇ ਹੁਣੇ ਜ਼ਿਕਰ ਕੀਤਾ ਮੇਰੇ ਮੰਚ ਬਹੁਤ ਵੱਡਾ ਜਜ਼ਬਾ ਸੀ ਵੀ ਕੰਮ ਕਰਨੇ ਨੇ ਇਲਾਕੇ ਦੇ ਵਿੱਚ ਔਰ ਮੈਨੂੰ ਇਹ ਨਾ ਸਮਝੋ ਮੈਂ ਕੋਈ ਪੋਲਿਟਿਕਲੀ ਕੋਈ ਬੈਕਗ੍ਰਾਉਂਡ ਸੀ ਜਾਂ ਮੇਰੇ ਫਾਦਰ ਕੋਈ ਸੀਐਮ ਰਹੇ ਜਾਂ ਮੇਰੇ ਫਾਦਰ ਇੱਕ ਸਧਾਰਨ ਪਰਿਵਾਰ ਸੀ ਮੈਂ ਮੇਰੇ ਫਾਦਰ ਵੀ ਬਹੁਤ ਮਿਹਨਤੀ ਇਨਸਾਨ ਸਨ ਔਰ ਤਕਰੀਬਨ ਉਹਨਾਂ ਨੇ ਆਪਣਾ ਜ਼ਿੰਦਗੀ ਦਾ ਸਫਰ ਜਿਆਦਾ ਸਫਰ ਉਹਨਾਂ ਨੇ ਸਾਈਕਲ ਤੇ گزارਿਆ ਸਾਈਕਲ ਦੇ ਉੱਤੇ ਉਹ ਆਪਣੀਆਂ ਪੈਲੀਆਂ 'ਚ ਜਾਂਦੇ ਸੀ ਤੇ ਸਾਈਕਲ ਤੇ ਹੀ ਉਹਨਾਂ ਨੇ ਆਪਣੇ ਬੰਦਿਆਂ ਦੀਆਂ ਰੋਟੀਆਂ ਢੂੰਢੇ ਹੁੰਦੇ ਸੀ ਇਹ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੀ ਅਸਲੀਅਤ ਦੱਸਦਾ ਕਿਉਂਕਿ ਅੱਜ ਸਮੁੱਚਾ ਜਗਤ ਵੇਖ ਰਿਹਾ ਸਮੁੱਚਾ ਹਿੰਦੁਸਤਾਨ ਵੇਖ ਰਿਹਾ ਬਾਹਰ ਦੇ ਮੁਲਕ ਵੀ ਅੱਜ ਪ੍ਰੈਸ ਦੇ ਵਿੱਚ ਇਹ ਚੀਜ਼ਾਂ ਵੇਖਣ ਦੇ ਹੋਣਗੇ ਮੈਂ ਕਿਸੇ ਲਾਲਚ ਨੂੰ ਆਇਆ ਇਹ ਮਤ ਸਮਝਿਓ ਕਿਉਂਕਿ ਜੇ ਮੇਰੇ ਇੰਨਾ ਲਾਲਚ ਹੁੰਦਾ ਇੱਕ ਸਿਆਸੀ ਤੌਰ ਤੇ ਤੇ ਫਿਰ ਤੇ ਮੈਂ 2002 ਦੀ ਅਮਰਿੰਦਰ ਸੋਂ ਉਹਨਾਂ ਦੀ ਸਰਕਾਰ ਸੀ ਤੇ ਮੈਨੂੰ ਤੇ ਬੜਾ ਜ਼ੋਰ ਲੱਗਾ ਔਰ ਅਸੀਂ ਉਦੋਂ 9 ਅਸੀਂ ਐਮਐਲਏ ਇੰਡੀਪੈਂਡੈਂਟ ਜਿੱਤੇ ਸਾਂ ਸਾਹ ਛੋਟੇਪੁਰ ਸਾਹਿਬ ਹੋਰ ਵੀ ਜਿਹੜੇ ਆ ਆਪਣਾ ਜੀਤਮਿੰਦਰ ਹੁਣੀ ਹੋਰ ਕਾਂਗੜਾ ਸਾਹਿਬ ਜਿਹੜੇ ਮਨਿਸਟਰ ਹੈ ਪਿੱਛੇ ਕਾਫੀ ਅਸੀਂ ਬੰਦੇ ਅਸੀਂ 9 ਜਿੱਤੇ ਸਾਂ ਸੋਨੀ ਸਾਹਿਬ ਵੀ ਸੀਗੇ ਉਹਦੇ ਚ ਪਰ ਮੇਰੇ ਮਨ ਚ ਇਹ ਗੱਲ ਆਈ ਵੀ ਇਹ ਲੋਕ ਕੀ ਕਹਿਣਗੇ ਕਿ ਹਰਮੀਤ ਪਾਵਰ ਨਾਲ ਜੁੜ ਗਿਆ ਝੋਲੀ ਚ ਪੈ ਗਿਆ ਨਹੀਂ bade bade afsarane dabke mare SSP level ne IG level ane bade dabke mare keme katoke 5 sal bade aukhe ne par nahi stand liya thok baja ke stand liya opposition ch kholote ke kuch na kuch punjab di punjab de hakkan di punjab li kuch na kuch kar diye ਚਲੋ ਸਮਾਂ ਗੁਜ਼ਰਿਆ ਹਾਲਾਤ ਬਦਲੇ ਤੁਹਾਨੂੰ ਪਤਾ ਹੀ ਆ ਕਈ ਵਾਰਾ ਪਾਰਟੀਆਂ ਦਾ ਹੁੰਦਾ ਪਰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਮੇਰਾ ਇੱਕ ਕਾਰਨ ਆ ਸ਼ਮੂਲੀਅਤ ਦਾ ਕਿ ਜਿਹੜੇ 3 ਸਾਲ ਤੋਂ ਉੱਤੇ ਗੁਜ਼ਰੇ ਨੇ ਤੇ ਕੋ ਮੈਂ ਇੱਕ ਚੀਜ਼ ਵੇਖੀ ਆ ਹੁਣੇ ਸੀਐਮ ਸਾਹਿਬ ਨੇ ਜ਼ਿਕਰ ਵੀ ਕੀਤਾ ਨੀਅਤ ਦੀ ਨੀਅਤ ਦੀ ਗੱਲ ਕੀਤੀ ਆ ਕਈ ਵਾਰ انسان ਕੋ ਕੰਮ ਨਹੀਂ ਹੁੰਦੇ ਕਿਉਂਕਿ ਢਾਂਚਾ ਹੀ ਇੰਨਾ ਵਿਗੜਿਆ ਹੁੰਦਾ ਹਾਲਾਤ ਹੀ ਇਹੋ ਜਿਹੇ ਵਿਗੜੇ ਹੁੰਦੇ ਆ ਕਿ ਉਹਨੂੰ ਸੁਧਾਰਦਿਆਂ ਸੁਧਾਰਦਿਆਂ ਤੁਹਾਨੂੰ ਟਾਈਮ ਲੱਗਦਾ ਔਰ ਅਸੀਂ ਵੀ ਹਿੱਸਾ ਸੀਗੇ ਉਹਦੇ ਵਿੱਚ ਪਰ ਜਦੋਂ ਕੋਈ ਸੁਣੇ ਹੀ ਨਾ ਜਦੋਂ ਕੋਈ ਗੱਲ ਮੰਨਣ ਨੂੰ ਤਿਆਰ ਹੀ ਨਹੀਂਗਾ ਤੇ ਫਿਰ ਦੇਖੋ انسان ਨੂੰ ਸਟੈਂਡ ਕਿਤੇ ਨਾ ਕਿਤੇ ਲੈਣਾ ਪੈਂਦਾ ਸੋ ਅੱਜ ਨੀਤੀ ਤੇ ਨiyet ਨੂੰ ਵਿੰਦਿਆ ਹੋਇਆ ਅੱਜ ਅਰਵਿੰਦ ਕੇਜਰੀਵਾਲ ਸਾਹਿਬ ਮਨੀਸ਼ ਜੀ ਔਰ ਅੱਜ ਜਿਵੇਂ ਸੀਐਮ ਸਾਹਿਬ ਪੰਜਾਬ ਤੇ ਪੰਜਾਬੀਆਂ ਲਈ ਜੋ ਇਹਨਾਂ ਦੇ ਉਹਨਾਂ ਪ੍ਰਤੀ ਵਫਾਦਾਰੀ ਆ ਜੋ ਉਹਨਾਂ ਪ੍ਰਤੀ ਇੱਕ ਚੰਗੀ ਸੋਚ ਲੈ ਕੇ ਚੱਲੇ ਆ ਮੈਂ ਸਮਝਦਾ ਅੱਜ ਮੇਰਾ ਵੀ ਫਰਜ਼ ਬਣਦਾ ਵੀ ਕੋਈ ਸੰਯੋਗ ਦਈਏ ਕੋਈ ਪੰਜਾਬ ਦੇ ਵਿੱਚ ਹਿੱਸਾ ਪਾਈਏ ਕੋਈ ਇਲਾਕੇ ਦਾ ਕੋਈ ਸਵਾਰਿਆ ਜਾਵੇ ਤੇ ਆਉਂਦੇ ਸਮੇਂ ਦੇ ਵਿੱਚ ਜਿਹੜਾ ਆ ਉਹ ਕੁਛ ਨਾ ਕੁਛ ਪੰਜਾਬੀਆਂ ਲਈ ਤੇ ਪੰਜਾਬ ਲਈ ਯੋਗਦਾਨ ਪਾਈ ਹੈ ਬੜੀ ਬਦਕਿਸਮਤੀ ਦੀ ਗੱਲ ਆ ਔਰ ਬੜੀ ਅਫਸੋਸ ਵਾਲੀ ਗੱਲ ਆ ਕਿ ਸਾਡੇ ਐਮਐਲਏ ਸਾਹਿਬ ਜਦੋਂ ਦੀ ਇਹ ਸਰਕਾਰ ਬਣੀ ਆ ਕਈ ਵਾਰਾਂ ਲੋਕ ਕਹਿ ਦਿੰਦੇ ਨੇ ਜੀ ਕੰਮ ਨਹੀਂ ਹੋਇਆ ਜੀ ਇੰਜ ਨਹੀਂ ਹੋਇਆ ਮੈਂ ਥੋੜਾ ਜਿਹਾ ਜ਼ਿਕਰ ਕਰ ਦੇਣਾ ਚਾਹੁੰਦਾ ਕਿ ਉਹਨਾਂ ਦੀ ਸਿਹਤ ਜਦੋਂ ਦੇ ਐਮਐਲਏ ਬਣੇ ਸੀ ਉਹ ਠੀਕ ਨਹੀਂ ਸੀਗੇ ਉਹ ਇਹੋ ਜੀ ਭਿਆਨਕ ਬਿਮਾਰੀ ਸੀ ਜਿਹਦੇ ਕਰਕੇ ਉਹ ਕੰਮ ਨਹੀਂ ਕਰ ਸਕੇ ਔਰ ਅੱਜ ਮੈਂ ਦੇਖੋ ਅੱਜ ਮੇਰੇ ਤੇ ਸੀਐਮ ਸਾਹਿਬ ਦਾ ਨਿਸ਼ਚੀ ਦਾ ਅੱਜ ਮੇਰੇ ਤੇ ਹੱਥ ਆ ਔਰ ਮੈਂ ਖਾਸ ਕਰਕੇ ਮੈਂ ਦਿੰਪੀ ਜੀ ਦੀ ਗੱਲ ਕਰਨੀ ਚਾਹਣਾ ਇਹਨਾਂ ਦਾ ਕੁਝ ਦਿਨ ਪਹਿਲਾਂ ਮੈਨੂੰ ਸੁਣਾ ਗਿਆ ਸੀ ਸੀਐਮ ਸਾਹਿਬ ਆਂਦੇ ਵੀ ਹਰਮੀਤ ਤਕੜੇ ਹੋ ਕੇ ਜੇ ਕੰਮ ਸੰਭੀਏ ਤੇ ਮੈਂ ਕਿਹਾ ਜੀ ਤੁਸੀਂ ਬਾਹਰ ਫੜਾ ਦਿਓ ਖੜਾ ਕਰ ਦਿਓ ਬਹਿਣ ਜੋਗਾ ਫਿਰ ਅਸੀਂ ਆਪੇ ਕਰ ਲਾਂਗੇ ਜੀ ਸੋ ਇਸ ਕਰਕੇ ਕੰਮ ਕਰਨਾ ਜਾਣਦੇ ਆ ਸੀਐਮ ਸਾਹਿਬ ਮਾਜੇ ਦੇ ਵਿੱਚ ਤਕੜੇ ਹੋ ਕੇ ਕੰਮ ਕਰਾਂਗੇ ਤੇ ਇਲਾਕੇ ਦਾ ਸੌਰਿਆ ਜੋ ਲੋਕਾਂ ਦਾ ਸੌਰਿਆ ਜੋ ਬਾਰਡਰ ਏਰੀਆ ਆ ਔਰ ਅਸੀਂ ਜਾਣਦੇ ਹਾਂ ਉਸ ਬਾਰਡਰ ਏਰੀਏ ਦੇ ਵਿੱਚ ਕਿਹੜੀਆਂ ਕਿੜੀਆਂ ਘਾਟਾਂ ਨੇ ਦੇਖੋ ਮੈਂ ਅੱਗੇ ਇੱਕ ਜ਼ਿਕਰ ਕੀਤਾ ਸੀ ਕਿ ਜਦੋਂ ਕਿਸੇ ਨੇ ਸੁਣਨੀ ਨਹੀਂ ਤੁਸੀਂ ਕਈ ਵਾਰਾ ਕਹੋਗੇ ਜੀ ਤੁਸੀਂ ਤਾਂ ਹਿੱਸਾ ਸੀ ਹਾਂ ਹਿੱਸਾ ਸਾ ਇਹ ਕਿਹੜੀ ਗੱਲ ਆ ਪਰ ਅਗਲੇ ਬੰਦੇ ਕੋਈ ਸੁਣੇ ਵੀ ਤੇ ਨਾ ਜੇ ਕੋਈ ਸੁਣੂਗਾ ਨਹੀਂ ਤੇ ਫਿਰ ਹਿੱਸੇ ਤੇ ਫਿਰ ਇਹੋ ਅੱਜ ਇੱਥੇ ਬਹਿਣ ਦਾ ਕਾਰਨ ਹੀ ਬਣਿਆ ਸੋ ਮੈਂ ਸਾਰਿਆਂ ਦਾ ਧੰਨਵਾਦੀ ਹਾਂ ਔਰ ਇੱਕ ਮੈਂ ਇਸ ਗੱਲ ਦੀ ਕਿਉਂਕਿ ਹਾਲੇ ਤੇ ਮੈਂ ਸਰਕਾਰ ਦਾ ਕੋਈ ਹਿੱਸਾ ਨਹੀਂਗਾ ਇੱਕ ਪਾਰਟੀ ਵਰਕਰ ਦੇ ਤੌਰ ਤੇ ਚੱਲੂਗਾ ਔਰ ਤੁਸੀਂ ਕੰਮ ਵੀ ਵੇਖਿਓ ਸੀਐਮ ਸਾਹਿਬ ਕੰਮ ਠੋਕ ਕੇ ਕਰਾਂਗੇ ਜਿਹੋ ਜਿਹੇ ਕੰਮ ਕਹੋਗੇ ਉਥੇ ਵਧੀਆ ਇਲਾਕੇ ਦਾ ਸਵਾਰਾਂਗੇ ਤੁਹਾਡਾ ਹੱਥ ਚਾਹੀਦਾ ਔਰ ਜਿਹੜਾ ਇੱਕ ਸਰ ਨੂੰ ਵੱਡਾ ਅੱਜ ਇਸ ਪਾਰਟੀ ਆਮ ਆਦਮੀ ਪਾਰਟੀ ਨੇ ਜੇ ਦਾ ਅੱਜ ਅਸੀਂ ਹਿੱਸਾ ਬਣੇ ਆ ਉਹ ਅੱਜ ਜਿਹੜਾ ਬੇਅਦਬੀ ਲਈ ਇੱਕ ਬਹੁਤ ਵੱਡਾ ਕਾਨੂੰਨ ਲੈ ਕੇ ਆਇਆ ਦੇਖੋ ਹਰ ਇੱਕ ਬੰਦਾ ਮਾਝੇ ਦਾ ਹੋਵੇ ਮਾਲਵੇ ਦਾ ਹੋਵੇ ਦੁਆਬੇ ਦਾ ਆਪਾਂ ਸਾਰੇ ਜਜ਼ਬਾਤੀ ਪੰਜਾਬੀ ਜਜ਼ਬਾਤੀ ਨੇ ਔਰ ਜਿਹੜਾ ਇਨਸਾਨ ਜਜ਼ਬਾਤਾਂ ਨਾਲ ਖਲਵਾੜ ਕਰਦਾ ਮੇਰਾ ਖਿਆਲ ਉਸ ਤੋਂ ਵੱਡਾ ਗੁਨਾਹਗਰ ਕੋਈ ਨਹੀਂ ਔਰ ਜਿਹੜਾ ਅੱਜ ਆਮ ਆਦਮੀ ਪਾਰਟੀ ਨੇ ਇੱਕ ਕਾਨੂੰਨ ਲੈ ਕੇ ਆਏ ਸੀਐਮ ਸਾਹਿਬ ਅੱਜ ਇਹ ਸਾਰਿਆਂ ਦੀ ਜਿੰਨੇ ਵੀ ਐਮਐਲਏ ਸਹਿਬਾਨ ਨੇ ਇਹਨਾਂ ਨੇ ਜੋ ਅੱਜ ਉਹਦੇ 'ਚ ਯੋਗਦਾਨ ਪਾਇਆ ਮੈਂ ਪੰਜਾਬ ਵੱਲੋਂ ਪੰਜਾਬੀਆਂ ਵੱਲੋਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਇਹ ਕਾਨੂੰਨ ਲਿਆਉਣਾ ਬੜਾ ਜ਼ਰੂਰੀ ਸੀ ਜਿਹੜਾ ਉੱਠਦਾ ਧਾਰਮਿਕ ਤੌਰ ਤੇ ਤੁਹਾਨੂੰ ਲੈ ਕੇ ਬਹਿ ਜਾਂਦਾ ਧਾਰਮਿਕ ਤੌਰ ਤੇ ਤੁਹਾਨੂੰ ਨੀਚਾ ਵਿਖਾਉਂਦਾ ਸੋ ਅੱਜ ਮੈਂ ਇਸ ਚੀਜ਼ ਨਾਲ ਵੀ ਅੱਜ ਬੜਾ ਇਸ ਕੱਲ ਪਰਸੋਂ ਦੀ ਇਹ ਚਰਚਾ ਚੱਲਣ ਢਈ ਸੀ ਉਹ ਵੀ ਤੁਹਾਡਾ ਧੰਨਵਾਦ ਸੋ ਹੋਰ ਕੋਈ ਜੇ ਕੋਈ ਕੁਐਸਚਨ ਹੈਗਾ ਤੇ ਤੁਸੀਂ ਪੁੱਛ ਲਓ ਤੁਸੀਂ 1 ਬਾਈ 1 ਜੀ 1 ਬਾਈ ਜੇ ਦੇਸਾਂ ਪਹਿਲੇ ਵੀ ਤਾਂ ਕਿ ਆਪ ਆਪਣੀ ਪਾਰਟੀ ਦੀ ਗੱਲਬਾਤ ਚੱਲੀ ਸੀ ਆਂ ਦੀ ਪਰ ਕਸ਼ਮੀਰ ਸਿੰਘ ਸੋਹਲ ਜਿਹੜੇ ਐਮਐਲਏ ਸੀ ਉਹਨਾਂ ਨੇ ਵਿਰੋਧ ਕੀਤਾ ਸੀਗਾ ਕਿ ਅਗਰ ਤੁਹਾਨੂੰ ਜੁਆਇਨ ਕੀਤਾ ਨਾ ਮੈਂ ਰਿਜਾਇਨ ਕਰ ਦੂੰਗਾ ਦੇਖੋ ਮੇਰੇ ਨਾਲ ਕੋਈ ਗੱਲ ਨਹੀਂ ਸੀ ਚੱਲੀ ਜੀ ਇਹ ਅਫਵਾਹਾਂ ਨੇ ਮੈਂ ਤੁਸੀਂ ਸੋਚ ਸਕਦੇ ਹੋ ਤਿੰਨ ਵਾਰੀ ਮੈਂ ਐਮਐਲਏ ਰਿਹਾ ਹਾਂ ਇੱਕ ਸਿਟਿੰਗ ਐਮਐਲਏ ਹੋਣ ਤੇ ਮੈਂ ਜੋ ਉਹ ਕੰਮ ਚਲਾਉਣ ਦੇ ਹੁਣ ਮੈਂ ਉਹਦੇ 'ਚ ਕੋਈ ਵਿਗਨ ਬਣਾ ਇਹੋ ਜੀ ਕੋਈ ਗੱਲ ਨਹੀਂ ਸੀ ਜਿਹੜਾ ਫੈਸਲਾ ਹੋਇਆ ਇਹ ਜਿਹੜਾ ਹੁਣੇ ਹੀ ਫੈਸਲਾ ਹੋਇਆ ਇਹ ਪਾਰਟੀ ਦੀਆਂ ਨੀਤੀਆਂ ਨੂੰ ਵੇਖ ਕੇ ਮੈਂ ਜੱਜਮੈਂਟ ਕਰਦਾ ਹਾਂ ਨਾ ਸਾਂ ਵੀ ਇਸ ਪਲ ਕੀ ਹੋ ਰਿਹਾ ਹੈ ਇਸ ਪਲ ਕੀ ਹੋ ਰਿਹਾ ਤੇ ਜੇ ਮੈਂ ਇੱਕੋ ਗੱਲ ਕੀਤੀ ਜੇ ਨੀਅਤ ਤੇ ਨੀਤੀ ਚੰਗੀ ਹੋਵੇ ਤੇ ਫੇਰ ਇਨਸਾਨ ਨੂੰ ਸਾਥ ਦੇਣਾ ਚਾਹੀਦਾ से टिकट तो नहीं। क्या जी कैंडिडेट बन के नहीं यहाँ बैठा मैं पार्टी का वर्कर बन के बैठा हूँ जो मैंने आपको पहले बताया को नीत में खोट नहीं है आम आदमी पार्टी देखो दोनों गलत ਵੇਖੋ ਤੁਸੀਂ ਕੁਐਸਚਨ ਕੀਤਾ ਹੈ ਦੋਵੇਂ ਗੱਲਾਂ ਨੇ ਇਹਨਾਂ ਦੀ ਨੀਅਤ ਸਾਫ਼ ਆ ਉਥੇ ਸੁਣਦਾ ਕੋਈ ਨਹੀਂ ਗੱਲ ਕਲੀਅਰ ਹੋ ਗਈ ਐਨੀ ਕੁਸਚਨ ਕਿ ਤੁਸੀਂ ਕਹਿੰਦਾ ਕਿ ਬਿਕਰਮ ਸਿੰਘ ਮਜੀਠੀਆ ਕਰਕੇ ਬਹੁਤ سارے ਅਕਾਲੀ ਦਲ ਜਿਹੜੇ ਸੀ ਉਹ ਵੱਗਵੱਗ ਪਾਰਟੀਆਂ ਸ਼ਾਮਲ ਹੋ ਗਈ ਉਹਨਾਂ ਦੇ ਜਿਹੜੇ ਵੀ ਲੀਡਰ ਸੀ ਤੁਸੀਂ ਵੀ ਬਿਕਰਮ ਸਿੰਘ ਮਜੀਠੀਆ ਕਰਕੇ ਆਇਓ ਪਿਛਲੇ ਦਿਨੀ ਜੇਲ੍ਹ ਦੇ ਵਿੱਚ ਉਹ ਲੱਗਿਆ ਗਿਆ ਉਹਨਾਂ ਨੂੰ ਯੁੱਧ ਨਸ਼ਾ ਵਿਰੁੱਧ ਦੇਖੋ ਸਵਾਲ ਹੋ ਰਿਹਾ ਸੋ ਅਧੀ ਦੇ ਤੁਸੀਂ ਮੁਸ਼ਕਲਾਂ ਦੀ ਹੱਲ ਕੀਤੀ ਆ ਨਸ਼ਾ ਬਹੁਤ ਵੱਡਾ ਬਿਲਕੁਲ ਹਾਂਜੀ ਜੁੱਧ ਨਸ਼ਾ ਵਿਰੁੱਧ ਇੱਕ ਵੇਖੋ ਇਹ ਵੀ ਇੱਕ ਬੜਾ ਵੱਡਾ ਕਾਰਨ ਆ ਜਿਹੜਾ ਯੁੱਧ ਨਸ਼ਾ ਵਿਰੁੱਧ ਦੇਖੋ ਸਾਡੀ ਬਾਰਡਰ ਬੈਲਟ ਦੇ ਵਿੱਚ ਜਾਂ ਸਮੁੱਚੇ ਪੰਜਾਬ 'ਚ ਮਾੜੇ ਐਲੀਮੈਂਟ ਨੇ ਇਹ ਦੁਨੀਆ ਦੇ ਉੱਤੇ ਨਸ਼ਾ ਹੈਗਾ ਆ ਦੁਨੀ ਕਿਹੜੇ ਅਮਰੀਕਾ ਚ ਵੇਖ ਲੋ ਕੈਨੇਡਾ ਚ ਵੇਖ ਲੋ ਕਿਤੇ ਵੇਖ ਲੋ ਪਰ ਜੇ ਇੱਕ ਨੀਤ ਸਾਫ ਕਰਕੇ ਆਪਾਂ ਚੱਲੇ ਆਂ ਤੇ ਆਪਾਂ ਮੁਕਾਮ ਤੇ ਪਹੁੰਚਾਂਗੇ ਮੰਜ਼ਲ ਤੇ ਪਹੁੰਚਾਂਗੇ ਅਸੀਂ ਉਹਦਾ ਸਾਥ ਦੇਵਾਂਗੇ